ਆਮ ਆਦਮੀ ਪਾਰਟੀ ਦੀ ਖੰਨਾ ਵਿਖੇ ਅੱਜ ਹੋ ਰਹੀ ਰੈਲੀ ਵਿੱਚ ਸ਼ਾਮਲ ਹੋਣ ਲਈ ਅਲੱਗ-ਅਲੱਗ ਹਲਕਿਆਂ ਤੋਂ ਸੀਨੀਅਰ ਆਪ ਆਗੂ ਵੱਡੇ ਇਕੱਠ 'ਚ ਖੰਨਾ ਲਈ ਰਵਾਨਾ ਹੋ ਰਹੇ ਨੇ। ਉੱਥੇ ਹੀ ਹਲਕਾ ਸਮਰਾਲਾ ਦੇ ਮਾਛੀਵਾੜਾ ਸਾਹਿਬ ਤੋਂ ਸੀਨੀਅਰ ਆਪ ਆਗੂ ਮੋਹਿਤ ਕੁੰਦਰਾ ਵੀ ਭਾਰੀ ਇਕੱਠ ਨਾਲ ਖੰਨਾ ਵਿਖੇ ਹੋ ਰਹੀ ਰੈਲੀ ਵਿੱਚ ਸ਼ਾਮਲ ਹੋਣ ਲਈ ਰਵਾਨਾ ਹੋਏ। ਕੁੰਦਰਾ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਜੋ ਆਮ ਜਨਤਾ ਲਈ ਕੰਮ ਕਰ ਰਹੀ ਹੈ, ਉਹਨਾਂ ਦੇ ਕੰਮ ਬੜੇ ਹੀ ਸ਼ਲਾਘਾਯੋਗ ਨੇ। ਇਹ ਭਾਰੀ ਇਕੱਠ ਦਰਸਾਉਂਦਾ ਹੈ ਕਿ ਆਮ ਆਦਮੀ ਪਾਰਟੀ ਲੋਕਾਂ ਦੇ ਦਿਲਾਂ ਵਿੱਚ ਘਰ ਕਰ ਗਈ ਹੈ। ਸੀਐਮ ਭਗਵੰਤ ਸਿੰਘ ਮਾਨ ਵੱਲੋਂ ਜੋ ਸਕੀਮ ਚਲਾਈ ਗਈ ਹੈ, ਸਰਕਾਰ ਤੁਹਾਡੇ ਦੁਆਰ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਪੰਜਾਬ ਦੇ ਲੋਕ ਇਸ ਸਕੀਮ ਤੋਂ ਬਹੁਤ ਖੁਸ਼ ਨੇ, ਕਿਉਂਕਿ ਪਹਿਲਾਂ ਉਹਨਾਂ ਨੂੰ ਸਰਕਾਰੀ ਦਫ਼ਤਰਾਂ 'ਚ ਵਾਰ-ਵਾਰ ਗੇੜੇ ਕੱਢਣੇ ਪੈਂਦੇ ਸਨ ਅਤੇ ਹੁਣ ਉਹਨਾਂ ਦੇ ਕੰਮ ਉਹਨਾਂ ਦੇ ਆਪਣੇ ਇਲਾਕੇ ਵਿੱਚ ਹੀ ਹੋ ਰਹੇ ਨੇ। ਉੱਥੇ ਹੀ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਕੇਜਰੀਵਾਲ ਖੰਨਾ ਦੀ ਵਿਸ਼ਾਲ ਰੈਲੀ ਵਿੱਚ ਪਹੁੰਚ ਰਹੇ ਨੇ, ਜਿੱਥੇ ਸਾਨੂੰ ਇਹ ਆਸ ਹੈ ਕਿ ਉਹ ਪੰਜਾਬ ਨੂੰ ਕੋਈ ਵੱਡਾ ਤੋਹਫਾ ਦੇ ਕੇ ਜਾਣਗੇ। ਆਓ ਜਾਣਦੇ ਹਾਂ ਉਹਨਾਂ ਵੱਲੋਂ ਹੋਰ ਕੀ ਕੀ ਜਾਣਕਾਰੀ ਦਿੱਤੀ ਗਈ।
ਮੇਰਾ ਪ੍ਰਿੰਸ ਮਿੱਠੇਵਾਲ ਜੀ।
ਮਿੱਠੇਵਾਲ ਜੀ, ਨੌਜਵਾਨ ਨੂੰ ਤੇ ਅੱਜ ਜਿਹੜੀ ਸਰਕਾਰ ਆ ਪੰਜਾਬ ਦੀ, ਇਹ ਵੀ ਤਕਰੀਬਨ ਜ਼ਿਆਦਾਤਰ ਨੌਜਵਾਨਾਂ ਦੀ ਹੈ। ਅੱਜ ਰੈਲੀ ਹੋ ਰਹੀ ਹੈ ਖੰਨਾ ਵਿਖੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬਹੁਤ ਅੱਜ ਲੋਕਾਂ 'ਚ ਬਹੁਤ ਉਤਸ਼ਾਹ ਵਾ। ਐਮਐਲਏ ਖੰਨਾ ਸੋਹਨ ਸਾਹਿਬ ਜੀ, ਐਮਐਲਏ ਜਗਤਾਰ ਸਿੰਘ ਦਿਆਲਪੁਰਾ ਜੀ, ਉਹਨਾਂ ਦੀ ਰਹਿਨਮਾਈ ਹੇਠ ਅੱਜ ਇਹ ਰੈਲੀ 'ਚ ਜਾ ਰਹੇ ਹਾਂ। ਅਸੀਂ ਬੜਾ ਹੁੰਮ ਹੁਮਾ ਕੇ ਉੱਥੇ ਪਹੁੰਚ ਰਹੇ ਹਾਂ। ਬਹੁਤ ਜ਼ਿਆਦਾ ਵੱਡਾ ਗਿਣਤੀ 'ਚ ਉਤਸ਼ਾਹ ਲੋਕਾਂ 'ਚ। ਸਾਡੇ ਵੱਡੇ ਭਰਾ ਮੋਹਿਤ ਕੁੰਦਰਾ ਜੀ, ਰਜੀਵ ਕੌਸ਼ਲ ਜੀ, ਸਾਰੇ ਅਸੀਂ ਯੂਥ ਆਗੂ ਉੱਥੇ ਪਹੁੰਚ ਰਹੇ ਹਾਂ ਵੱਡਾ ਇਕੱਠ ਲੈ ਕੇ ਅੱਜ।
ਸੀਐਮ ਮਾਨ ਵੱਲੋਂ ਜੋ ਕੰਮ ਕੀਤੇ ਜਾ ਰਹੇ ਆਮ ਲੋਕਾਂ ਲਈ, ਜਿਹੜੀ ਆਮ ਲੋਕਾਂ ਦੀ ਸਰਕਾਰ ਕਿਹਾ ਜਾਂਦਾ ਇਹਨੂੰ, ਕਿਸ ਤਰ੍ਹਾਂ ਦੇ ਕੰਮ ਨੇ ਤੁਹਾਨੂੰ ਵਧੀਆ ਲੱਗੇ ਨੇ?
ਬਹੁਤ ਵਧੀਆ ਪਿੰਡਾਂ ਵਿੱਚ ਜਿਹੜੀਆਂ ਸਕੀਮਾਂ ਚਲਾਈਆਂ ਹਨ, ਇਹਦੇ ਵਿੱਚ ਬਹੁਤ ਲੋਕਾਂ ਨੂੰ ਫਾਇਦਾ ਮਿਲ ਰਿਹਾ ਹੈ, ਬਹੁਤ ਲੋਕ ਉਤਸ਼ਾਹਤ ਹਨ। ਜਿਵੇਂ ਮੈਰਿਜ ਸਰਟੀਫਿਕੇਟ ਲੋਕਾਂ ਨੂੰ ਧੱਕੇ ਖਾਣੇ ਪੈਂਦੇ ਸੀ, ਉਹ ਹੁਣ ਪਿੰਡ-ਪਿੰਡ ਜਾ ਕੇ, ਕਿਸੇ ਦੇ ਕੋਈ ਇੰਤਕਾਲ ਸੀ, ਉਹ ਘਰ-ਘਰ ਜਾ ਕੇ ਸਰਕਾਰ ਕਰ ਰਹੀ ਹੈ। ਲੋਕ ਬਹੁਤ ਖੁਸ਼ ਨੇ ਇਸ ਸਰਕਾਰ ਤੋਂ।
ਅਸੀਂ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਸਾਡੇ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੂੰ, ਬਹੁਤ ਹੀ ਸਤਿਕਾਰਯੋਗ ਵਿਧਾਇਕ ਸਾਡੇ ਖੰਨਾ ਸੋਹਨ ਸਾਹਿਬ, ਜਿਨ੍ਹਾਂ ਦੀ ਸਦਕਾ ਸਦਨ ਅੱਜ ਬਹੁਤ ਹੀ ਵੱਡੀ ਰੈਲੀ, ਇਤਿਹਾਸਕ ਰੈਲੀ ਹੋ ਰਹੀ ਆ। ਸੋ ਜਿੰਨੇ ਵੀ ਤੁਸੀਂ ਉਤਸ਼ਾਹ ਦੇਖ ਰਹੇ ਹੋ ਲੋਕਾਂ ਦੇ ਵਿੱਚ, ਤਾਂ ਸਾਨੂੰ ਵੀ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਸਾਨੂੰ ਵੀ ਪਾਰਟੀ ਨੇ ਮੌਕਾ ਦਿੱਤਾ ਕਿ ਅਸੀਂ ਵੀ ਇਹਦੇ 'ਚ ਯੋਗਦਾਨ ਪਾਈਏ। ਸੋ ਸਾਨੂੰ ਜੋ ਪਾਰਟੀ ਨੇ ਡਿਊਟੀ ਜਿੰਨੀ ਕੁ ਨਿਭਾਈ, ਉਸ ਹਿਸਾਬ ਨਾਲ ਅਸੀਂ ਆਪਣੀ ਤਿਆਰੀ ਪੂਰੀ ਕਰ ਲਈ ਹੈ ਜੀ।
ਕਿੰਨੀਆਂ ਬੱਸਾਂ ਲੈ ਕੇ ਜਾ ਰਹੇ ਹੋ?
ਸਾਡੀਆਂ 10 ਬੱਸਾਂ ਜੀ ਪੂਰੀਆਂ।
ਕਿੰਨਾ ਇਕੱਠ ਆਪਣਾ?
ਇਕੱਠ ਹੀ 700-700 ਬੰਦੇ ਦਾ ਇਕੱਠ ਹੈ ਜੀ।
ਤੇ ਜਿਹੜੀ ਆਮ ਆਦਮੀ ਪਾਰਟੀ ਵੱਲੋਂ ਸਰਕਾਰ ਤੁਹਾਡੇ ਦੁਆਰ ਚਲਾਇਆ ਗਿਆ ਸਕੀਮ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਜੀ। ਉਹਨੂੰ ਇਹ ਕਹਿ ਰਹੇ ਜੀ, ਲੋਕਾਂ 'ਚ ਬਹੁਤ ਉਤਸ਼ਾਹ ਵਾ। ਦੇਖੋ, ਇਹਦਾ ਹਜੇ ਜਿਵੇਂ ਜਿਵੇਂ ਲੋਕਾਂ ਨੂੰ ਨਹੀਂ ਪਤਾ ਲੱਗ ਰਿਹਾ, ਕੁਝ ਲੋਕਾਂ ਨੂੰ, ਤਾਂ ਸਰਕਾਰ ਨੇ ਪੈਂਪਲੇਟ ਛਪਾਏ ਨੇ, ਘਰ ਘਰ ਦੇ ਵਿੱਚ ਨੁਮਾਇੰਦੇ ਭੇਜ ਰਹੀ ਆ ਤੇ ਲੋਕਾਂ ਨੂੰ ਪਤਾ ਲੱਗ ਸਕੇ ਕਿ ਐਕਚੁਅਲੀ ਪ੍ਰੋਗਰਾਮ ਕੀ ਹੈ। ਤਾਂ ਜਿਵੇਂ ਲੋਕ ਖੱਜਲ ਖੁਆਰ ਹੁੰਦੇ ਸੀ ਸਰਟੀਫਿਕੇਟਾਂ ਲਈ, ਕਿਸੇ ਨੂੰ ਪੈਨਸ਼ਨ ਨਹੀਂ ਲੱਗਦੀ ਸੀ, ਤਾਂ ਇਹ ਬਹੁਤ ਹੀ ਬੜਾ ਉਪਰਾਲਾ ਵਾ ਵੀ ਘਰ ਘਰ ਜਾ ਕੇ ਲੋਕਾਂ ਨੂੰ ਪਤਾ ਲੱਗ ਜੂਗਾ ਕਿ ਸਾਡੀਆਂ ਕੀ ਸੁਵਿਧਾਵਾਂ ਜੋ ਸਾਨੂੰ ਚਾਹੀਦੀਆਂ ਨੇ।
ਪਾਰਟੀ ਸੁਪਰੀਮੋ ਵੀ ਪਹੁੰਚ ਰਹੇ ਕੇਜਰੀਵਾਲ ਜੀ, ਕੀ ਕਹਿਣਾ ਚਾਹੁੰਦੇ ਉਹਨਾਂ ਨੂੰ ਲੈ ਕੇ?
ਬਹੁਤ ਬਹੁਤ ਉਹਨਾਂ ਨੂੰ ਪਹਿਲਾਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਫੇਰੀ ਪਾਈ ਆ।
ਤੇ ਅਸੀਂ ਉਹਨਾਂ ਨੂੰ ਇਹੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਜੋ ਪਾਰਟੀ ਵਰਕਰਾਂ ਨੂੰ ਸੇਵਾ ਲਾਈ ਆ, ਜੋ ਪਾਰਟੀ ਨੇ ਵਾਅਦੇ ਕੀਤੇ ਆ, ਪਾਰਟੀ ਪੂਰੀ ਕਰ ਰਹੀ ਹੈ ਤੇ ਵਰਕਰ ਉਹਨਾਂ ਨਾਲ ਚਟਾਂਗ ਵਾਂਗ ਖੜੇ ਨੇ।
ਕੀ ਲੱਗਦਾ ਅੱਜ ਕੋਈ ਬੜਾ ਤੋਹਫਾ ਦੇ ਕੇ ਜਾਣਗੇ?
ਦੇਖੋ ਜੀ, ਅੱਜ ਉਹਨਾਂ ਨੇ ਜੋ ਕਿਹਾ ਉਹ ਕਰਕੇ ਦਿਖਾਉਣਗੇ। ਸੋ ਸਾਰਿਆਂ ਨੂੰ ਇਹੀ ਉਤਸ਼ਾਹ ਵਾ ਵੀ ਦੇਖੋ ਅੱਜ ਕੀ ਅਨਾਉਂਸਮੈਂਟ ਹੁੰਦੀ ਹੈ ਜੀ।
ਸ਼੍ਰੀ ਮਾਛੀਵਾੜਾ ਸਾਹਿਬ ਤੋਂ ਅਨੁਰਾਗ ਸੰਦਲ ਦੀ ਦੇਸ਼ ਸੇਵਕ ਲਈ ਰਿਪੋਰਟ।